ਹੋਵੇਗਾ। ਆਓ ਸਾਹਮਣੇ ਆ ਗੀਤੂ ਵਾਲੇ ਮਿੱਤਰੋ, ਭਿੰਡਰ ਪਿੰਡ ਹੈ ਜਿਸ ਗੱਭਰੂ ਦਾ, ਕਬੱਡੀ ਪਾਉਣ ਦੇ ਲਈ ਇਹਨੇ ਕੀਤਾ ਪਰਮਾਤਮਾ ਨੂੰ। ਅੱਗੇ ਤਿੰਨ ਨੇ ਚੱਕ ਮਦਰਸਾ ਪਿੰਡ, ਹੁਣ ਕਿਹਦੇ ਨਾਲ ਮੁਕਾਬਲਾ ਹੋਵੇਗਾ ਇਹ ਸਮੇਂ ਨੇ ਦੱਸਣਾ, ਪਰ ਹਲਕਾ ਜਿਹਾ ਕਹਿੰਦੇ ਟੋ ਟੱਚ ਹੋਇਆ ਕਿ ਬਈ ਗੱਭਰੂ ਫੇਰ ਆ ਗਿਆ। ਅਗਲੇ ਰਾਉਂਡ ਦਾ ਪਹਿਲਾ ਮੈਚ।
ਇੱਧਰ ਇੱਧਰ।
ਆਓ ਸਾਹਮਣੇ ਕਹਿੰਦੇ ਕਬੱਡੀ ਪੈ ਗਈ ਹੈ, ਗੀਤੂ ਭਿੰਡਰਾਂ ਵਾਲਾ ਕਹਿੰਦੇ ਵੜ ਗਿਆ, ਤਿੰਨਾਂ ਦੇ ਜਾਫੀਆਂ ਦੇ ਬੋਲ ਦਿੱਤਾ ਧਾਵਾ। ਕਿਹਦੇ ਨਾਲ ਮੁਕਾਬਲਾ? ਭੱਜ ਭੱਜ।
ਤੀਜਾ ਮੈਚ ਹਰੀਕੇ ਕਲਾਂ ਤੇ ਦੋਗਾ ਜੇਤੂ ਖੇਡੂ।
ਚੱਕ ਮਰਦਸਾ ਪਿੰਡ ਹੈ ਉਹ ਨਿਕਿਆ, ਜੋ ਮੈਚ ਜਿੱਤਣਾ ਤੇ ਭੱਜਣਾ ਪੈਣਾ। ਜਿਹੜੇ ਭਰਾ ਦੀ ਕਲੀ ਤੇ ਡਿਊਟੀ ਹੈ ਉਹ ਭਰਾ ਬਣ ਕੇ ਕਲੀ ਪਾ ਦੇਵੇ ਬਾਹਰਲੀ ਲਾਈਨ ਤੇ। ਉਹ ਸਾਹਮਣੇ ਪੈ ਗਈ ਕਬੱਡੀ ਖੇਡ ਦੇ ਮੈਦਾਨ ਦੇ ਵਿੱਚ, ਕਹਿੰਦੇ ਗੀਤੂ ਹੈ, ਇਹਦਾ ਭਿੰਡਰ ਪਿੰਡ ਹੈ ਗੱਭਰੂ ਦਾ, ਜਿਹੜੇ ਪਿੰਡ ਦੇ ਕਹਿੰਦੇ ਬੱਬੂ ਦੇ ਚਰਚੇ ਹੈ, ਐ ਕਹਿੰਦੇ ਟਾਪ ਟਾਪ ਦੇ ਜੱਫੇ ਲਾਉਂਦਾ। ਔਰ ਹੋ ਗਿਆ ਮੁਕਾਬਲਾ ਚੱਕ ਮਰਦਸੇ ਵਾਲੇ ਦੇ ਨਾਲ, ਪਰ ਮੁਕਾਬਲਾ ਗੀਤੂ ਵਿੱਚ ਲੱਖਾਂ ਦਾ ਪੁਆਇੰਟ ਜੋੜ ਦਿੱਤਾ। ਆਓ ਸਾਹਮਣੇ ਕਹਿੰਦੇ ਨਿੱਕਾ ਚੱਕ ਮਰਦਸੇ ਦੀ ਧਰਤੀ ਦਾ ਖਿਡਾਰੀ, ਉਹ ਖਿਲਾਰੀਆਂ ਬਾਹਾਂ ਕਰਦਾ ਕਬੱਡੀ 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 ਕਬੱਡੀ, ਟੱਕਰ ਟੱਕਰ ਟੱਕਰ, ਭੱਜ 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 ਭੱਜ।
ਓਏ ਅਗਲਾ ਰਾਉਂਡ ਦਾ ਮੈਚ ਸੱਦੀ ਬਾਈ ਵੀਰੇ, ਓ ਮੈਚ ਬੋਲ ਬਾਈ ਅਗਲਾ ਰਾਉਂਡ ਦਾ।
ਅਗਲਾ ਮੈਚ ਸੀਰ ਵਾਲੀ ਤੇ ਭੁੱਟੀ ਵਾਲਾ। ਜਗੰਦਰ ਬਾਈ ਭੁੱਟੀ ਵਾਲਾ, ਭੁੱਟੀ ਵਾਲਾ।
ਉਰੇ ਉਰੇ ਉਰੇ।
ਸੁੱਖਾ।
ਚੱਲ ਜੀਤੂ। ਅਗਲੇ ਮੈਚ ਦੀਆਂ ਦੋ ਸੀਰ ਵਾਲੀ ਤੇ ਭੁੱਟੀ ਵਾਲਾ ਜਲਦੀ ਦੇ ਨਾਲ ਆ ਜਾਣ ਬਿਨਾਂ ਕਿਸੇ ਦੇਰੀ ਤੋਂ। ਸਰਾਵਾਂ ਤੇ ਬੋਲ, ਹਰੀਕੇ ਕਲਾਂ ਤੇ ਦੋਦਾ, ਸੌਦੇ ਤੇ ਜੇਤੂ।
ਤਾਂ ਆਓ ਗੱਭਰੂ ਜਿਹੜੇ ਕਹਿੰਦੇ ਆ ਟੂਰਨਾਮੈਂਟ ਵਧੀਆ ਹੋ ਰਿਹਾ, ਇੱਕ ਵਾਰੀ ਯਾਰ ਤਾ- ਤਾੜੀਆਂ ਤਾਂ ਮਾਰਦੀਆਂ। ਕੱਲ ਨੂੰ ਜਿਹੜਾ ਬੱਚੀਆਂ ਦਾ ਮੈਚ ਖੇਡਿਆ ਜਾਣਾ ਵੀ ਆ ਰਹੀ ਹੈ, ਕੱਲ ਨੂੰ ਨਾ ਵੀ ਆਵੇਗੀ ਤੇ ਅਮਨ ਸੰਧੂ ਨੇ ਵੀ ਆਉਣਾ ਕੱਲ ਨੂੰ, ਤੇ ਕਾਸ਼ੀ ਨੇ ਵੀ ਆਉਣਾ ਤੇ ਖੁਸ਼ੀ ਨੇ ਵੀ ਆਉਣਾ। ਵਧੀਆ ਪਲੇਅਰ ਆਉਣਗੇ। ਜਿਹੜਾ ਕੱਲ ਨੂੰ ਵਧੀਆ ਲੜਕੀਆਂ ਦਾ ਮੈਚ ਹੋਵੇਗਾ ਸਾਢੇ ਚਾਰ। ਆਪੋ ਆਪਣੀਆਂ ਭੈਣਾਂ ਨੂੰ, ਆਪੋ ਆਪਣੀਆਂ ਸਾਡੀਆਂ ਮਾਵਾਂ ਭੈਣਾਂ ਨੂੰ ਕਹਿ ਦੇਣਾ ਜਾ ਕੇ ਵੀ।
ਆਓ ਸਰ, ਕਹਿੰਦੇ ਭਿੰਡਰ ਕਲਾਂ ਵਾਲਾ ਪਿੰਡ ਆ ਤੇ ਕਹਿੰਦੇ ਜੀਤੂ ਨੂੰ ਢਾਲਿਆ, ਇਹਨੂੰ ਸਾਜਨ ਆਖਦੇ ਆ। ਇਹ ਸੱਤ ਗੋਲ ਚੁੱਗਣ ਵਾਲੇ ਦੇ।
ਲਓ ਸਾਹਮਣੇ ਕਹਿੰਦੇ ਨਿੱਕਾ ਕਬੱਡੀ ਪਾਉਣ ਲਈ ਤਿਆਰ ਬਰ ਤਿਆਰ ਹੈ। ਤਿੰਨ ਸਟਾਪਰ, ਤਿੰਨਾਂ ਦੇ ਵਿੱਚੋਂ ਵੇਖਾਂਗੇ ਕਿਹੜਾ ਗੱਭਰੂ ਜੱਫਾ ਲਾ ਕੇ ਬੱਲੇ ਬੱਲੇ ਕਰਾਊਗਾ। ਉਹ ਦੁਨੀਆ ਡਰਦੀ ਨਹੀਂ, ਦੁਨੀਆ ਡਰਾਉਣੀ ਪੈਂਦੀ ਆ। ਬੱਲੇ ਬੱਲੇ ਮਨਜੀਤ ਸਿਆਂ ਹੁੰਦੀ ਨਹੀਂ, ਕਰਾਉਣੀ ਪੈਂਦੀ ਐ। ਬੱਲੇ ਬੱਲੇ ਹੁੰਦੀ ਨਹੀਂ।
ਭੈਣੀ ਹੈ ਨਹੀਂ। ਕਹਿੰਦੇ ਆਓ, ਕਹਿੰਦੇ ਗੱਭਰੂ ਜਾ ਰਿਹਾ ਕਬੱਡੀ ਪਾਉਣ ਦੇ ਲਈ। ਕਹਿੰਦੇ ਭਿੰਡਰ ਕਲਾਂ ਪਿੰਡ ਹੈ ਗੱਭਰੂ ਦਾ, ਜਿਹੜੇ ਗੱਭਰੂ ਨੇ ਹੁਣ ਕਬੱਡੀ ਪਾਈ ਹੈ, ਇਹ ਜੱਫੇ ਵੀ ਲਾਉਂਦਾ, ਇਹ ਕਬੱਡੀਆਂ ਵੀ ਪਾਉਂਦਾ। ਆਓ ਕਹਿੰਦੇ ਗੱਭਰੂ।
ਨਿੱਕਾ ਕਬੱਡੀ ਪਾ ਰਿਹਾ ਮੇਰੇ ਆਸ਼ਿਕ ਵੀਰੋ, ਨਿੱਕੇ ਦੀ ਕਬੱਡੀ ਪੈਂਦੀ ਹੈ। ਲਓ ਸਾਹਮਣੇ ਭੋਰੇ ਦਾ ਦਾ ਵਿਰਲਾ ਮਿਲਦਾ, ਸਾਹਮਣੇ ਦੁਨੀਆ ਤਿਆਰੀ ਹੈ, ਭੋਰੇ ਦਾ ਦਾ ਵਿਰਲਾ ਮਿਲਦਾ। ਇਹ ਪਿੱਛੋਂ ਛੁੱਟ ਕੇ ਟੱਟ ਜੇ ਦੱਸੋ ਕਾਹਦੀ ਹਰੀ। ਹਾਂਜੀ ਬਾਈ ਜੀ, ਮੈਚ ਕਿਹੜਾ ਜਿੱਤ ਗਈ? ਹਾਂਜੀ ਬਾਈ ਜੀ, ਭਿੰਡਰ ਜਗਨੰਦਰ ਬਾਈ ਜੀ, ਭਿੰਡਰ ਕਲਾਂ ਜਿੱਤ ਗਈ ਹੈ ਜੀ।
ਸੀਰ ਵਾਲੀ ਤੇ ਭੁੱਟੀ ਵਾਲਾ ਜਲਦੀ ਦੇ ਨਾਲ ਆ ਜਿਓ।
ਭਿੰਡਰ ਕਲਾਂ ਦਾ ਮੈਚ ਸੈਦੋਕੇ ਦੇ ਨਾਲ ਆਈ ਅਗਲਾ।
ਲਾਓ ਸੱਟ, ਲਾਓ ਸੱਟ ਭਰਾਵਾ ਵਾਲੀ ਸਾਈਡ ਤੇ ਭੁੱਟੀ ਵਾਲੀ ਦੀ ਟੀਮ ਆ ਗਈ ਆ ਸਕੂਲ ਵਾਲੀ ਸਾਈਡ। ਉਹ ਕਹਿੰਦੇ ਕਹਿੰਦੇ ਭੁੱਟੀ ਵਾਲਾ ਪਿੰਡ ਆ ਗੱਭਰੂ ਦਾ, ਜਿਹੜੇ ਗੱਭਰੂ ਨੇ ਹੁਣ ਕਬੱਡੀ ਪਾਈ ਆ। ਮੁਕਾਬਲਾ ਕਿਹਦੇ ਨਾਲ ਹੋਣਾ? ਸੀਰ ਵਾਲੀ ਵਾਲੇ ਤਿੰਨ ਆ ਮੇਰੇ ਮਿੱਤਰੋ, ਤਿੰਨਾਂ ਦੇ ਵਿੱਚੋਂ ਤੇ ਟੱਕਰ ਟੱਕਰ, ਭੱਜ ਭੱਜ ਭੱਜ।
ਖਿਡਾਰੀ ਕਬੱਡੀ ਪਾਉਣ ਲਈ ਓਏ ਤਿਆਰ ਬਰ ਤਿਆਰ, ਵੇਖਾਂਗੇ ਕਿਹੜਾ ਗੱਭਰੂ। ਇਹ ਆਓ, ਇਹ ਆਓ, ਇਹ ਆਓ, ਵਾਹ ਤੇਰੇ ਮੁੰਡਿਆ ਗੱਭਰੂ। ਇਹਦਾ ਨਾਂ ਜੋਬਨ ਆ। ਲਓ ਸਾਹਮਣੇ ਕਿਹੜੇ ਜੋਬਨ ਕਬੱਡੀ ਪਾਉਣ ਲਈ ਤਿਆਰ ਬਰ ਤਿਆਰ। ਤਿੰਨੇ ਸਟੋਪਰਾਂ ਦੇ ਵਿੱਚੋਂ ਵੇਖਾਂਗੇ ਕਿਹੜਾ ਗੱਭਰੂ ਉਹ ਜੱਫਾ ਲਾ ਕੇ ਬੱਲੇ ਬੱਲੇ ਕਰਾਊ। ਇਹ ਜੋਬਨ ਡੱਕ ਲਿਆ, ਜੋਬਨ ਫੜ ਲਿਆ ਗੁੱਟ ਤੋਂ, ਜੋਬਨ ਫੜ ਲਿਆ ਗੁੱਟ ਤੋਂ। ਇਹ ਆਓ, ਇਹ ਆਓ, ਗੱਭਰੂ ਨੇ ਬੱਲੇ ਬੱਲੇ।
ਕਹਿੰਦੇ ਅੱਜ ਕੱਲ ਵਜਨੀ ਕਬੱਡੀ ਦਾ ਸਟਾਰ ਹੈ, ਟੌਪ ਟੌਪ ਦੇ ਕਹਿੰਦੇ ਧਾਵੇ ਬੋਲਦਾ, ਜੱਫਾ ਟਾਵਾਂ ਖਾਂਦਾ ਸੀਰ ਵਾਲੀਆ, ਇਹ ਵੀ ਜੱਫਾ ਟਾਵਾਂ ਖਾ ਸਰਾਵਾਂ ਤੇ ਬੋਰਡ। ਲਓ ਉਹ ਟੀਮਾਂ ਇਹ ਵੀ ਪੁੱਜ ਜਾਣ ਸਰਾਵਾਂ ਤੇ ਬੋਰਡ।
ਲਓ ਮੇਰੇ ਵੀਰੋ, ਜਸ਼ਨ ਕਬੱਡੀ ਪਾ ਰਿਹਾ। ਇਹ ਆ ਜਸ਼ਨ, ਇਹ ਜਸ਼ਨ, ਇਹ ਜਸ਼ਨ ਵੀ ਡੱਕ ਲਿਆ, ਜਸ਼ਨ ਵੀ ਡੱਕ ਲਿਆ, ਜਸ਼ਨ ਵੀ ਡੱਕ ਲਿਆ, ਜਸ਼ਨ ਵੀ ਡੱਕ ਲਿਆ, ਜਸ਼ਨ ਡੱਕਿਆ ਗਿਆ। ਜਸ਼ਨ ਧੰਨਵਾਦ ਕਰਦੇ ਆ। ਕੱਲ ਦਾ ਬਾਈ ਟੀਮਾਂ ਵੀ ਐਂਟਰ ਕਰਦਾ ਤੇ ਸਾਡਾ ਵੀਰ ਜਿਹੜਾ ਤਾਈਆਂ ਵੀ ਕਰਦਾ ਤੇ ਟੀਮਾਂ ਲਿਖਦਾ ਵੀ ਆ। ਜਗਨੰਦਨ ਬਾਈ ਦਾ ਬਹੁਤ ਬਹੁਤ ਧੰਨਵਾਦ ਕਾਲਗੜ੍ਹ ਦਾ ਤੇ ਨਾਲ ਸਾਡੇ ਖੋਖਰ ਦਾ ਧੰਨਵਾਦ, ਸਾਰੇ ਨਗਰ ਦਾ ਧੰਨਵਾਦ ਕਰਦੇ ਆ। ਲਓ ਸਾਹਮਣੇ ਫੇਰ ਕਹਿੰਦੇ ਜੋਬਨ, ਇਹ ਆ ਜੋਬਨ ਕਬੱਡੀ ਪਾਉਂਦਾ। ਜੋਬਨ, ਜੋਬਨ ਫੜਿਆ ਜਾਊ, ਜੜਕਿਆ ਜਾਊ, ਗੱਲਾਂ ਸਵੇਰੀਆਂ, ਗੱਲਾਂ ਸਵੇਰੀਆਂ। ਆਓ, ਇਹ ਆਓ, ਵਾਹ ਤੇਰੇ ਇਹ ਜੋਬਨ, ਇਹ ਇਹ
ਵਾਹ, ਲੱਗਦਾ ਜੋ ਆ ਪ੍ਰੀਤ ਆ ਮੇਰੇ ਮਿੱਤਰੋ, ਇਹਨੂੰ ਪ੍ਰੀਤ ਕਹਿੰਦੇ ਆ।
ਉਹ ਲੱਗਦਾ
ਵਜਨੀ ਕਬੱਡੀ ਦੇ ਕਹਿੰਦੇ ਟਾਵਾਂ ਜਫਾ ਖਾਂਦਾ, ਬਹੁਤ ਮੇਲੇ ਜਿੱਤੇ ਆ ਗੱਭਰੂ ਦੀਆਂ ਰੇਟਾਂ ਸਦਕਾ। ਇਹ ਟਾਵਾਂ ਜਫਾ ਖਾਂਦਾ ਇਹ ਪ੍ਰੀਤ ਆ। ਕਹਿੰਦੇ ਕਬੱਡੀ ਪਾਉਣ ਦੇ ਲਈ ਗੱਭਰੂ ਫੇਰ ਆ ਗਿਆ।
ਲਓ ਕਹਿੰਦੇ ਗੱਭਰੂ ਫੇਰ ਕਹਿੰਦੇ ਕਬੱਡੀ ਪਾ ਰਿਹਾ। ਹੁਣ ਵੇਖਾਂਗੇ ਉਹ ਕਿਹੜਾ ਗੱਭਰੂ। ਉਹ ਫੇਰ ਡੱਕ ਲਿਆ, ਫੇਰ ਡੱਕ ਲਿਆ, ਫੇਰ ਡੱਕ ਲਿਆ। ਇਹ ਆਓ, ਇਹ ਆਓ, ਚੱਕੇ ਜਾਮ, ਚੱਕੇ ਜਾਮ ਕਰਦੇ ਗੱਭਰੂ ਬਾਰੇ। ਵਾਹ ਇਹ ਤੇਰੇ ਸੋਹਣਿਆ।
ਤੇ ਉਹ ਤੈਨੂੰ ਦੇਖ ਕੇ, ਤੈਨੂੰ ਦੇਖ ਕੇ ਆ ਕਿਸ਼ਨ ਆ, ਇਹਦਾ ਮਾਨ ਸਿੰਘ ਵਾਲਾ ਪਿੰਡ ਆ। ਅੱਜ ਕਹਿੰਦੇ ਸੀਰ ਵਾਲੀ ਵਾਲਿਆਂ ਨੇ ਕਬੱਡੀ ਪਾ ਕੇ ਪਰਤਿਆ। ਆ ਜੋਬਨ ਆ ਮੇਰੇ ਮਿੱਤਰੋ, ਜਿਹੜੇ ਨੇ ਹੁਣ ਕਬੱਡੀ ਪਾਈ ਹੈ ਬਹੁਤ ਸਾਡੇ ਵਾਲੇ ਦੇ।
ਲਓ ਜਸ਼ਨ ਆ, ਜੋਬਨ ਆ ਮੇਰੇ ਬਾਈ, ਇਹ ਜਸ਼ਨ ਕਬੱਡੀ ਪਾ ਰਿਹਾ। ਲਓ ਸਾਹਮਣੇ ਹੁਣ ਵੇਖਾਂਗੇ ਇਹ ਜਸ਼ਨ, ਇਹ ਜਸ਼ਨ, ਇਹ ਆਓ, ਇਹ ਆਓ, ਜਸ਼ਨ ਚੱਕ ਲਿਆ, ਜਸ਼ਨ ਡੱਕ ਲਿਆ, ਜਸ਼ਨ ਚੱਕ ਲਿਆ। ਵਾਹ ਇਹ ਤੇਰੇ ਸੋਹਣਿਆ। ਸ਼ੋਕ ਬਾਈ ਸਾਡਾ ਗਿਆ ਹੋਇਆ ਹੈ ਰੈਫਰੀ ਸਾਡੇ ਤੋਂ ਬਾਈ ਸ਼ੋਕ ਬਹੁਤ ਸੀਨੀਅਰ ਆ, ਬਾਈ ਸ਼ੋਕ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਲਓ ਸਾਹਮਣੇ ਕਬੱਡੀ ਪਾ ਰਿਹਾ ਗੱਭਰੂ, ਵੇਖਾਂਗੇ ਜੱਫਾ ਲੱਗੂ ਜਾਂ ਨਾ ਲੱਗੂ, ਇਹ ਤਾਂ ਗੱਲਾਂ ਸਮੇਂ ਦੀਆਂ ਹੋਣਗੀਆਂ ਕਿ ਹੱਟ ਤੇਰੇ ਜੇ ਕਈ ਪਿੱਛੇ ਫਿਰਦੇ, ਮੈਂ ਤਾਂ ਉਂਗਲਾਂ ਤੇ ਦੁਨੀਆ ਨਚਾਈ ਹੋਈ ਆ। ਹੱਟ ਤੇਰੇ ਜੇ ਕਈ ਪਿੱਛੇ ਫਿਰਦੇ, ਮੈਂ ਤਾਂ ਉਂਗਲਾਂ ਤੇ ਮਨਜੀਤ ਦੁਨੀਆ ਨਚਾਈ ਹੋਈ ਆ। ਓਏ ਉਂਗਲਾਂ ਤੇ ਮਨਜੀਤ ਦੁਨੀਆ ਨਚਾਈ ਹੋਈ ਆ।
ਅਮਰਜੀਤ ਜਿਹੜੇ ਨੇ ਹੁਣ ਜੱਫਾ ਲਾਇਆ, ਜੱਫਾ ਲਾ ਕੇ ਧੰਨ ਧੰਨ ਕਰਾਈ ਹੈ। ਪ੍ਰੀਤ ਢਾਰਿਆ ਸੀਰ ਵਾਲੀ ਵਾਲਾ।
ਨਹੀਂ ਮਾਟਾਈ ਚਲ ਆਇਆ ਆਇਆ ਆਇਆ, ਬਾਂਹ ਕੱਢ ਲੈ ਬਾਂਹ।
ਰਾਹੁਲ ਕੈਨੇਡਾ, ਰਾਹੁਲ ਕੈਨੇਡਾ ਵਾਲੇ, ਰਾਹੁਲ ਕੈਨੇਡਾ ਵਾਲੇ ਤੇ ਟੈਂਕੂ ਪ੍ਰਧਾਨ ਸਾਡਾ ਸਾਡਾ ਉਸਤਾਦ ਇੰਡੀਅਨ ਖੋਖਰ ਲਈ ਪੰਜ ਪੰਜ ਸੌ ਦੇ ਵੱਡੇ ਮਾਣ ਕੀਤੇ ਆ। ਇਹਨਾਂ ਵੀਰਾਂ ਦਾ ਧੰਨਵਾਦ ਹੈ। ਟੈਂਕੂ ਪ੍ਰਧਾਨ ਸਾਡਾ ਸਨਮਾਨ ਕੀਤੇ ਆ, ਪੰਜ ਪੰਜ ਸੌ ਦੇ ਵੱਡੇ ਮਾਨ ਸਨਮਾਨ ਇੰਡੀਅਨ ਖੋਖਰ ਲਈ ਤੇ ਜਗਨੰਦਰ ਭਰਾ ਸਾਡਾ ਅਕਾਲਗੜ੍ਹ ਵਾਲਾ, ਉਹਨਾਂ ਲਈ ਸਾਰੇ ਵੀਰਾਂ ਦਾ ਧੰਨਵਾਦ। ਕਬੱਡੀ ਪੈ ਗਈ ਤੇ ਕਰਦੇ ਗੱਲ।
ਲਓ ਸਾਹਮਣੇ ਬੱਲੇ, ਇਹ ਆਓ, ਇਹ ਆਓ, ਜੋਬਨ ਵੀ ਡੱਕਿਆ ਗਿਆ, ਜੋਬਨ ਨੂੰ ਵੀ ਚੱਕ ਲਿਆ। ਹਾਂਜੀ, ਮੈਚ ਸਮਾਪਤ ਬਾਈ ਜੀ, ਮੈਚ ਜੀ ਸਮਾਪਤ ਆ।
ਸੀਰ ਵਾਲੀ ਟੀਮ ਜਿੱਤ ਗਈ ਹੈ, ਸੀਰ ਵਾਲੀ।
ਜਗਨੰਦਨ ਬਾਈ ਜੀ, ਸੀਰ ਵਾਲੇ ਦੀ ਟੀਮ ਜਿੱਤ ਗਈ ਆ ਜੀ।
ਠੀਕ ਆ ਜੀ।
ਆ ਡੋਡ ਸਰਾਵਾਂ ਦੇ ਡੋਡ ਆ ਜਾਓ ਭਰਾ ਬਣ ਗਏ।
ਹੈਲੋ,
ਮੇਨ ਸਟੇਜ ਵਾਲੀ ਸਾਈਡ ਆ ਮੁਕਾਬਲਾ ਵੀ ਕਹਿੰਦੇ ਚੋਟੀ ਦਾ ਖੇਡਿਆ ਜਾਣਾ ਹੈ। ਭਰਾ ਬਣ ਕੇ ਸਰਾਵਾਂ ਦੀ ਟੀਮ ਚਲੀ ਗਈ ਆ ਸਕੂਲ ਵਾਲੀ ਸਾਈਡ ਤੇ ਡੋੜ ਆ ਗਈ ਆ ਮੇਨ ਸਟੇਜ ਵਾਲੀ ਸਾਈਡ। ਉਹ ਛੱਤ ਤਾਂ ਰਹਿਣੀ ਹੈ, ਮੇਲਾ ਬਾਹਮਣ ਵਾਲੇ ਚੱਲਦਾ, ਧੱਕ ਤਾਂ ਪੈਣੀ ਹੈ, ਧੱਕ ਤਾਂ ਪੈਣੀ ਹੈ। ਤੇ ਕਬੱਡੀ ਗੱਭਰੂ ਆ। ਆ ਮਣੀਆਂ ਮਿੱਤਰੋ, ਇਹ ਜਲਾਲੇ ਵਾਲਾ ਪਿੰਡ ਹੈ, ਧੀਮਾਣੀ ਦੁਆਰੇ ਵਾਲਾ ਜਲਾਲੇ ਵਾਲਾ, ਇਹ ਜਲਾਲੇ ਵਾਲਾ ਅੱਜ ਕਹਿੰਦੇ ਪੁੱਤ ਬਣ ਕਬੱਡੀ ਪਾਈ, ਕਹਿੰਦੇ ਡੋੜ ਪਿੰਡ ਤੇ ਪਿਸਟਲ ਨਾਮ ਹੈ, ਪਿਸਟਲ ਨਾਮ ਹੈ।
ਇਹ ਪਾਸੇ ਹੋ ਜਾ ਕਰਾਂ ਦੀ ਹੁਣ ਖੇਡ ਦੇ ਮੈਦਾਨ ਵਿੱਚ। ਆਹ ਡੋੜ ਵਾਲਾ ਪਿਸਟਲ ਕਹਿੰਦੇ ਕਬੱਡੀ ਪਾਵੇਗਾ। ਆ ਜਾਓ ਖੇਡ ਦੇ ਮੈਦਾਨ ਵਿੱਚ, ਗੱਲਾਂ ਪਿਸਟਲਾਂ ਹੁਣ ਅਗਲੇ ਮੈਚ ਲੱਗਣਗੀਆਂ ਟਿਕਾਣੇ। ਖੇਡ ਦੇ ਮੈਦਾਨ ਵਿੱਚ ਸਰਾਵਾਂ ਵਾਲਾ ਜਸ਼ਨ ਆਓ ਸਾਹਮਣੇ ਖੇਡ ਦੇ ਮੈਦਾਨ ਵਿੱਚ ਆ ਗਿਆ ਮੇਰੇ ਮਿੱਤਰੋ। ਆਓ ਸਾਹਮਣੇ ਖੇਡ ਦੇ ਮੈਦਾਨ ਵਿੱਚ ਸਾਡਾ ਵੱਡਾ ਪਲੇਅਰਾਂ ਦੇ ਕੀਤੇ ਜਾਣੇ ਆ, ਅੱਜ ਪਲੇਅਰਾਂ ਦੇ ਕੀਤੇ ਜਾਣੇ ਆ। ਲੈ ਵੀ ਤੇਰੀਆਂ ਤਿੰਨਾਂ ਕਬੱਡੀਆਂ ਤੇ ਪੰਜ ਸੌ ਲੱਗਿਆ। ਆਓ ਸਾਹਮਣੇ ਉਹ ਬੱਲੇ, ਇਹਨੂੰ ਕਿੱਧਰ, ਇਹਨੂੰ ਕਿੱਧਰ, ਇਹਨੂੰ ਕਿੱਧਰ ਛੇੜ ਲਿਆ ਅਗਲੇ
ਤੇ ਦੋਦਾ ਹਰੀਕੇ ਕਲਾਂ ਤੇ ਦੋਦਾ ਜਲਦੀ ਦੇ ਨਾਲ ਗਰਾਊਂਡ ਦੇ ਲਾਗੇ ਆ ਜਾਣਾ ਸਾਈਕਲ ਤੇ।
ਯਾਰ ਬਹੁਤ ਬਹੁਤ ਧੰਨਵਾਦ ਹੈ, ਕੀ ਕਰੀਏ।
ਹੋਵੇ ਭਾਵੇਂ ਚੌਥਾ ਹੋਵੇ, ਉਹਦੇ ਨਾਲੇ ਦਾ ਛਿੱਤਰ ਪਰੇਡ ਹੋਊਗੀ ਤੇ ਨਾਲੇ ਟੀਮ ਸਾਰੀ ਕੱਟੀ ਜਾਊਗੀ।
ਆ ਗੱਭਰੂ ਦਾ ਕਹਿੰਦੇ ਮਣੀ ਨਾਮ ਹੈ, ਉਹ ਜਲਾਲੇ ਵਾਲਾ ਪਿੰਡ ਅੱਜ ਕਹਿੰਦੇ ਸਰਾਵਾਂ ਦਾ ਪੁੱਤ ਬਣ ਕੇ ਖੇਡਦਾ ਤੇ ਮੁਕਾਬਲਾ ਕਹਿੰਦੇ ਤੋਤੀ ਦੇ ਜ਼ੋਰ ਦਿੱਤਾ। ਆ ਗੱਭਰੂ ਦਾ ਕਹਿੰਦੇ ਪਿਸਟਲ ਨਾਮ ਹੈ, ਕਿਤੇ ਭਿੰਡਰਾਂ ਵਾਲੇ ਪਿਸਟਲ ਦੇ ਚਰਚੇ ਤੇ ਆ ਗੱਭਰੂ ਦਾ ਕਹਿੰਦੇ ਉਹ ਪਿੰਡ ਬਚ ਕੇ ਭਰਾ ਬਣ ਕੇ ਬਚ ਕੇ। ਆਓ ਸਾਹਮਣੇ ਖੇਡ ਦੇ ਮੈਦਾਨ ਵਿੱਚ ਪੈ ਗਈ ਕਬੱਡੀ ਮੇਰੇ ਮਿੱਤਰੋ। ਆਹ ਗੱਭਰੂ ਦਾ ਕਹਿੰਦੇ ਜਲਾਲਿਆਣਾ ਪਿੰਡ ਮਣੀ ਨਾਮ ਤੇ ਕਹਿੰਦੇ ਮੁਕਾਬਲਾ ਹੋਇਆ।
ਵਿੱਚ ਆ ਮੁੰਡੇ ਦੀਆਂ ਤੋਂ ਤਿੰਨਾਂ ਕਬੱਡੀਆਂ ਤੋਂ ਪੰਜ ਸੌ ਲਾਉਣਾ। ਆ ਪਹਿਲੀ ਪੰਜ ਸੌ ਵਾਲੀ ਪੈਣ ਲੱਗੀ ਆ, ਪਹਿਲੀ ਪੰਜ ਸੌ ਵਾਲੀ ਪੈਣ ਲੱਗੀ ਆ, ਪਰ ਇਹਨੂੰ ਕਿੱਧਰ ਛੇੜ ਲਿਆ, ਇਹਨੂੰ ਕਿੱਧਰ ਛੇੜ ਲਿਆ। ਉਹ ਬੱਲੇ ਬੱਲੇ ਬੱਲੇ
ਉਸਤਾਦਾ
ਖੇਡ ਦਾ ਰਾਹੁਲ ਸ਼ਰਮਾ ਕੈਨੇਡਾ ਵਿੱਚ ਨਾਲ ਟੈਂਕੂ ਪ੍ਰਧਾਨ ਉਹਨਾਂ ਦੇ ਵੱਲੋਂ ਉਹ ਵੱਡੇ ਮਾਨ ਸਨਮਾਨ ਹਰੀ ਵਾਲਿਓ ਕੀਤੇ ਜਾ ਰਹੇ ਆ ਪਲੇਅਰਾਂ ਦੇ।
ਇਹ ਕਹਿੰਦੇ ਧੰਨਾ ਉਸਤਾਦਾ, ਇਹ ਅਵਲ ਖਰਾਣੇ ਤੋਂ ਸੱਦਿਆ, ਇਹ ਬਹੁਤ ਤੇਰੇ ਸੱਦਿਆ। ਇਹ ਧੰਨਾ ਵੀਰੇ ਜੱਫਾ ਲਾਇਆ ਪੰਜ ਸੌ ਵਾਲਾ, ਪੰਜ ਸੌ ਦਾ ਜੇਤੂ।
ਉਹ ਜੱਫੇ ਲੱਗਦੇ ਆ ਵੱਡੇ ਮਾਨ ਸਨਮਾਨ ਸਾਡੇ ਭਰਾ ਕੈਨੇਡਾ, ਦੀਪੂ ਕੈਨੇਡਾ ਵਿੱਚ ਬੈਠਾ ਸਾਡਾ ਬਾਈ ਆ, ਪ੍ਰਮਾਤਮਾ ਉਹਨੂੰ ਵੀ ਚੜ੍ਹਦੀ ਕਲਾ ਚ ਰੱਖੇ। ਆਓ ਸਾਹਮਣੇ ਸਾਡਾ ਰਾਹੁਲ ਸ਼ਰਮਾ ਕੈਨੇਡਾ ਵਿੱਚ ਹੈ, ਵੱਡੇ ਮਾਨ ਸਨਮਾਨ ਜਗਨੰਦਨ ਦੇ, ਕੌਈ ਵਾਲੇ ਸੰਦੀਪ ਦੇ। ਪਿੰਡ ਪੈ ਗਈ
ਸਾਹਮਣੇ ਕਬੱਡੀ ਪੈ ਗਈ ਹੈ। ਇਹ ਮਣੀ ਆ ਮੇਰੇ ਮਿੱਤਰੋ, ਇਹ ਵੀ ਕਹਿੰਦਾ ਉਹ ਟੌਪ ਟੌਪ ਦੀਆਂ ਕਬੱਡੀਆਂ ਪਾ ਜਾਂਦਾ। ਸਾਹਮਣੇ ਕਹਿੰਦੇ ਹੋ ਗਿਆ ਮੁਕਾਬਲਾ। ਇਹ ਜਸ਼ਨਾ ਮੇਰਾ ਭੈੜਾ ਪੈਰ ਦੇ ਵੀ ਕਹਿੰਦਾ ਮੈਂ ਆ ਗਿਆ ਮੇਰੇ ਮਿੱਤਰੋ ਪਿਸਟਲ। ਇੱਕ ਕੰਨੀ ਤੇ ਧੰਨਾ ਲੱਗਾ, ਦੂਜੀ ਕੰਨੀ ਤੇ ਕਹਿੰਦੇ ਆ ਜਸ਼ਨਾ, ਆ ਧੰਨਾ, ਆ ਧੰਨਾ, ਆ ਧੰਨਾ, ਆ ਧੰਨਾ। ਇਹ ਅਮਰ ਖਰਾਣੇ ਤੋਂ ਕਹਿੰਦੇ
ਸਾਡੇ ਬਾਬਾ ਬਹੁਤ ਵੱਡਾ ਯੋਗਦਾਨ ਹੈ, ਬਹੁਤ ਵੱਡਾ ਧੰਨਵਾਦ ਕਰਦੇ ਸੀ ਸਾਡੇ ਬਾਬੂ ਰਾਮ ਸ਼ਰਮਾ ਜੀ, ਉਹਨਾਂ ਦਾ ਹਰ ਸਾਲ ਵੱਡਾ ਯੋਗਦਾਨ ਹੁੰਦਾ। ਆਓ ਸਾਹਮਣੇ ਫੇਰ ਪੈਂਦੀ ਆ, ਆ ਕਿਹੜੇ ਜਲਾਲੇ ਆਣੀਆਂ, ਓਏ ਜਲਾਲੇ ਆਣੀਆਂ, ਓਏ ਮਣੀ ਬਾਬੇ ਫਰੀਦ ਦੀ ਨਗਰੀ ਤੋਂ ਚੱਲ ਕੇ ਆਇਆ। ਰੇਡ ਪੈ ਗਈ ਆ, ਆਹ ਜੱਫੀਆਂ ਪੈ ਗਈਆਂ ਜਿਹਨੇ ਏਅਰਪੋਰਟ ਤੇ ਕੁੜਮਣੀਆਂ ਮਿਲਦੀਆਂ। ਅਗਲੀ ਵਾਰ ਪਾਉਣ ਲਈ
ਉਹ ਦੱਗੋ ਤੇ ਚੱਲੀਏ, ਉਹ ਦੁਬਾਰੇ ਆਣਾ, ਜਲਾਲੇ ਆਉਣਾ, ਫਿਰ ਕਿਤੇ ਜਾ ਕੇ ਕੋਟਕਪੂਰਾ ਆਉਂਦਾ। ਇਹ ਕਹਿੰਦੇ ਕੋਟਕਪੂਰੇ ਦੇ ਲਾਗੇ ਤੋਂ ਚੱਲ ਕੇ ਆਇਆ, ਉਹ ਫਸਿਆ ਪਿਆ ਤੇ ਬਹੁਤ।
ਆਓ ਸਾਹਮਣੇ ਵਾਕਈ ਮੈਚ ਫਸਿਆ ਪਿਆ, ਚੋਟੀ ਦਾ ਮੈਚ ਖੇਡਿਆ ਜਾ ਰਿਹਾ ਹੈ। ਗੱਲਾਂ ਕਿਤੇ ਟਿਕਾਣੇ ਲੱਗੀਆਂ ਪਈਆਂ ਨੇ। ਮੇਲਾ ਕਹਿੰਦੇ ਭਰਾਵਾਂ ਦਾ, ਮੇਲਾ ਕਹਿੰਦੇ ਯਾਰਾਂ ਬੇਲੀਆਂ ਦਾ, ਚੋਟੀ ਦਾ ਖੇਡਿਆ ਜਾ ਰਿਹਾ ਹੈ ਖੇਡ ਦੇ ਮੈਦਾਨ ਵਿੱਚ। ਅਗਲੀਆਂ ਟੀਮਾਂ ਤਿਆਰੀ ਕਰਕੇ ਜਲਦੀ ਆ ਜਾਣ। ਦੀਪੂ ਕਹਿੰਦੇ ਪ੍ਰਮਾਤਮਾ ਮਿਹਰ ਕਰੇ, ਵਾਹਿਗੁਰੂ ਮਿਹਰ ਕਰੇ। ਜਿੰਨੇ ਵੀ ਭਰਾ ਸਾਡੇ ਐਨ ਆਰ ਆਈ ਨੇ, ਜਿਹੜੇ ਦੁਆਵਾਂ ਨੇ, ਪਰ ਇਹਨੂੰ ਕਿੱਧਰ ਛੇੜ ਲਿਆ। ਇਹ ਨੰਬਰ ਰੇਡਰ ਦਾ। ਅਗਲੇ
ਕਲਾ ਤੇ ਦੋਤਾ, ਹਰੀਕੇ ਕਲਾ ਤੇ ਦੋਤਾ, ਦੋਵਾਂ ਟੀਮਾਂ ਪੁੱਜ ਜਾਣ।